ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨੇ ਗੁਪਤ ਮਰਿਆਦਾ ਸੰਪਟ ਅਖੰਡ ਪਾਠਾਂ ਦੀ ਪ੍ਰਗਟ ਕਰਨੀ। ਇਹ ਮਰਿਆਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੁਕਤ ਮਾਰਗ ਵਿੱਚ ਦੱਸੀ ਹੈ, ਪਰ ਇਹ ਕਠਨ ਮਰਿਆਦਾ ਦੇ ਕਾਰਨ ਕਰਕੇ ਕਲਯੁਗੀ ਜੀਵਾਂ ਨੇ ਭੁਲਾ ਦਿੱਤੀ। ਸ੍ਰੀ ਮਾਨ ਬ੍ਰਹਮ ਗਿਆਨੀ ਨਾਮ ਦੇ ਰਸੀਏ ਬਾਬਾ ਨੰਦ ਸਿੰਘ ਜੀ ਨੇ ਪ੍ਰਗਟ ਕੀਤੀ। ਪ੍ਰਗਟ ਉਹ ਕਰ ਸਕਦਾ ਹੈ ਜਿਹੜਾ ਉੱਥੇ ਪਹੁੰਚਿਆ ਹੋਵੇ। ਏਵੜ ਉੱਚਾ ਹੋਵੈ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਅਥਵਾ ਬੀਸ ਬਿਸਵੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਭਾਵ ਪਰਮੇਸ਼ਰ ਦੀ ਗਤੀ ਕੋਈ ਨਹੀਂ ਜਾਣ ਸਕਦਾ। ਹਰ ਕੀ ਗਤ ਨਹਿ ਕੋਊ ਜਾਣੈ। ਪਰ ਜਦੋਂ ਸਿੱਖ ਦਾ ਗੁਰੂ ਪਰ ਤੇ ਗੁਰੂ ਦਾ ਸਿੱਖ ਉੱਪਰ ਪੂਰਾ ਵੀਹ ਵਿਸਵੇ ਮਨ ਮੰਨ ਜਾਏ ਤਾਂ ਉਹ ਸਿੱਖ ਪਰਮੇਸ਼ਰ ਦੀ ਗਤੀ ਨੂੰ ਜਾਣ ਸਕਦਾ ਹੈ ਅਤੇ ਅਭੇਦ ਹੋ ਜਾਂਦਾ ਹੈ। ਅਭੇਦ ਹੋ ਕੇ ਪਰਮੇਸ਼ਰ ਹੀ ਬਣ ਜਾਂਦਾ ਹੈ। ਬ੍ਰਹਮ ਗਿਆਨੀ ਆਪ ਨਿਰੰਕਾਰ। ਸੋ ਬਾਬਾ ਜੀ ਨੇ ਜੀਵਾਂ ਦੀਆਂ ਆਂਧੀਆਂ ਵਿਆਧੀਆਂ ਉਪਾਧੀਆਂ ਦੂਰ ਕਰਨ ਵਾਸਤੇ ਅਤੇ ਸਰਬ ਕਾਰਜ ਦੀ ਸ਼ੁੱਧੀ ਵਾਸਤੇ ਇਸ ਪਾਠ ਨੂੰ ਕਰਾਉਣ ਵਾਸਤੇ ਫੁਰਨਾ ਬਣਾਇਆ। ਬਾਬਾ ਜੀ ਕਲੇਰੀ ਨਾਨਕਸਰ ਬਿਰਾਜਮਾਨ ਹਨ। ਪੂਰਨਮਾਸ਼ੀ ਦੇ ਸਮਾਗਮ ਤੇ ਸੰਗਤ ਦੂਰੋਂ ਨੇੜਿਓਂ ਬਹੁਤ ਆਈ। ਹਜ਼ੂਰ ਨੇ ਝੋਰੜਾਂ ਦੀ ਸੰਗਤ ਨੂੰ ਆਪਣੇ ਪਾਸ ਬੁਲਾਇਆ, ਕਿਉਂਕਿ ਚਾਰ ਪੰਜ ਪਾਠੀ ਇਸ ਪਿੰਡ ਦੇ ਚੰਗੇ ਸਿਆਣੇ ਸਨ ਤੇ ਕੁਝ ਕੁ ਸੰਗਤ ਵੀ ਕਰਦੇ ਸਨ। ਇਹਨਾਂ ਦਾ ਜਥੇਦਾਰ ਸੁੱਚਾ ਸਿੰਘ ਸੀ। ਇਹ ਕੀਰਤਨ ਵੀ ਸਧਾਰਨ ਪਿੰਡਾਂ ਵਾਲਾ ਕਰ ਲੈਂਦਾ ਸੀ। ਨਾਲੇ ਆਉਣ ਵਾਲੇ ਸਮੇਂ ਦਾ ਬਾਬਾ ਜੀ ਨੂੰ ਪਤਾ ਸੀ ਕਿ ਝੋਰੜਾਂ ਨੂੰ ਰੰਗ ਲੱਗਣੇ ਹਨ। ਇਸ ਕਰਕੇ ਵੀ ਜ਼ਿਆਦਾ ਖਿੱਚ ਕੀਤੀ। ਹਜ਼ੂਰ ਨੇ ਸੰਗਤ ਨੂੰ ਬੁਲਾ ਕੇ ਪਾਠੀਆਂ ਨੂੰ ਕਿਹਾ, ਭਾਈ ਇੱਕ ਪਾਠੀ ਪੰਗਤੀ ਪੰਗਤੀ ਵਾਲਾ ਸੰਪਟ ਚਾਲੀ ਦਿਨਾਂ ਵਿੱਚ ਅਖੰਡ ਕਰ ਦਿਓ। ਸੰਸਾਰ ਵਿੱਚ ਨਾਮ ਰੂਪੀ ਧਜ ਖੜ੍ਹੀ ਹੋ ਜਾਏਗੀ। ਹਜ਼ੂਰ ਨੇ ਜਦੋਂ ਪਾਠ ਦੀ ਮਰਿਆਦਾ ਅਤੇ ਫਲ ਦੱਸਿਆ ਤੇ ਸਰੀਰ ਨੂੰ ਕੰਟਰੋਲ ਵਿੱਚ ਰੱਖਣ ਵਾਸਤੇ ਕਠਿਨ ਨਿਯਮ ਦੱਸੇ ਤਾਂ ਇਹ ਸਾਰੇ ਡਰ ਗਏ। ਅੱਗੋਂ ਸੁੱਚਾ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਮੈਂ ਕਰਾਚੀ ਵਿੱਚ ਕੰਮ-ਕਾਰ ਸ਼ੁਰੂ ਕਰ ਬੈਠਾ ਹਾਂ, ਇਤਨਾ ਸਮਾਂ ਕੱਢਣਾ ਔਖਾ ਹੈ। ਹਜ਼ੂਰ ਨੇ ਉੱਤਰ ਵਿੱਚ ਕਿਹਾ, ਜਿਸ ਤਨ ਕੋ ਚਾਰ ਕੁੰਟ ਉਠ ਧਾਵੈ, ਸੋ ਤਨ ਹਰ ਸੇਵਾ ਤੇ ਪਾਵੇ। ਸੁੱਚਾ ਸਿੰਘ, ਐਵੇਂ ਲੀਰਾਂ ਨਾਲ ਮੱਥਾ ਮਾਰੇਂਗਾ, ਸਾਡਾ ਬਚਨ ਮੰਨ, ਸਮਾਂ ਕੱਢ ਲਓ, ਕਿਸੇ ਪਦਾਰਥ ਦਾ ਘਾਟਾ ਨਹੀਂ ਰਹੇਗਾ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਹੁਣ ਆਗਿਆ ਬਖਸ਼ੋ, ਫੇਰ ਕਿਤੇ ਸਮਾਂ ਮਿਲਿਆ ਤਾਂ ਜ਼ਰੂਰ ਪਾਠ ਕਰਾਂਗੇ। ਹਜ਼ੂਰ ਨੇ ਉਦੇ ਸਿੰਘ ਨੂੰ ਪੁੱਛਿਆ, ਇਸ ਨੇ ਉੱਤਰ ਵਿੱਚ ਬੇਨਤੀ ਕੀਤੀ, ਪਾਤਸ਼ਾਹ, ਜੇ ਸੁੱਚਾ ਸਿੰਘ ਰਹੇ ਤਾਂ ਅਸੀਂ ਤਿਆਰ ਹਾਂ। ਬਾਬਾ ਜੀ ਨੇ ਸੁੱਚਾ ਸਿੰਘ ਨੂੰ ਫਿਰ ਪੁੱਛਿਆ, ਇਸ ਨੇ ਫਿਰ ਜਵਾਬ ਦੇ ਦਿੱਤਾ। ਬਾਬਾ ਜੀ ਚੁੱਪ ਕਰ ਗਏ, ਸਾਰੀ ਸੰਗਤ ਨੂੰ ਆਗਿਆ ਦੇ ਦਿੱਤੀ।
ਕੁਝ ਸਮਾਂ ਬੀਤ ਗਿਆ, ਸੁੱਚਾ ਸਿੰਘ ਦਾ ਕਰਾਚੀ ਕੰਮ ਠੀਕ ਨਾ ਬੈਠਾ। ਫਿਰ ਬਾਬਾ ਜੀ ਪਾਸ ਆ ਕੇ ਰੋਇਆ, ਬੇਨਤੀ ਕੀਤੀ, ਪਾਤਸ਼ਾਹ, ਬਾਲ ਬੱਚੇ ਛੋਟੇ-ਛੋਟੇ ਹਨ, ਸਿਲਾਈ ਵਿੱਚੋਂ ਖਰਚੇ ਪੂਰੇ ਨਹੀਂ ਹੁੰਦੇ। ਸੋ ਇਸੇ ਤਰ੍ਹਾਂ ਸਮਾਂ ਬੀਤਦਾ ਗਿਆ। ਬਾਬਾ ਜੀ ਨਗਰੋਟੇ ਸਨ। ਉਸ ਵਕਤ ਉਦੇ ਸਿੰਘ ਦੇ ਘਰ ਵਾਲੀ ਗੁਜ਼ਰ ਗਈ। ਝੋਰੜਾ ਤੋਂ ਚੱਲ ਕੇ ਨਗਰੋਟੇ ਪਹੁੰਚਿਆ। ਹਜ਼ੂਰ ਨੇ ਫਿਰ ਪਾਠੀਆਂ ਨੂੰ ਤੱਕ ਕੇ ਕਿਹਾ, ਪਾਠੀ ਸਿੰਘੋ, ਇੱਥੇ ਪਹਾੜ ਵਿੱਚ ਬੜੀ ਇਕਾਂਤ ਜਗ੍ਹਾ ਹੈ, ਜੇ ਸਮਾਂ ਕੱਢੋ ਤਾਂ ਇੱਕ ਪਾਠ ਪੰਕਤੀ ਪੰਕਤੀ ਵਾਲਾ ਕਰ ਲਓ। ਉਦੇ ਸਿੰਘ ਨੇ ਬੇਨਤੀ ਕੀਤੀ, ਮੇਰੀ ਘਰਵਾਲੀ ਦਾ ਦੁਸਹਿਰਾ ਹੈ, ਪਿੱਛੇ ਰਿਸ਼ਤੇਦਾਰ ਆਉਣਗੇ, ਮੇਰਾ ਜਾਣਾ ਜ਼ਰੂਰ ਬਣਦਾ ਹੈ, ਮੈਨੂੰ ਆਗਿਆ ਦੇ ਦਿਓ। ਹਜ਼ੂਰ ਨੇ ਇਸ ਨੂੰ ਆਗਿਆ ਦੇ ਦਿੱਤੀ। ਹੁਣ ਸੁੱਚਾ ਸਿੰਘ ਨੂੰ ਕਿਹਾ। ਇਸ ਨੇ ਕਿਹਾ, ਜੀ ਉਦੇ ਸਿੰਘ ਚੱਲਿਆ ਹੈ, ਥੋੜ੍ਹੇ ਪਾਠੀਆਂ ਨਾਲ ਚਾਲੀ ਦਿਨ ਕੱਟਣੇ ਮੁਸ਼ਕਲ ਹੋ ਜਾਣਗੇ। ਹਜ਼ੂਰ ਨੇ ਕਿਹਾ, ਤੁਹਾਡੀ ਮਰਜ਼ੀ ਹੈ। ਫਿਰ ਸਮਾਂ ਬੀਤ ਗਿਆ। ਹੁਣ ਬਾਬਾ ਜੀ ਅਖੀਰਲੇ ਦਿਨਾਂ ਵਿੱਚ ਦੇਹਰਾਦੂਨ ਪਹੁੰਚੇ। ਇੱਥੇ ਫਿਰ ਸੰਗਤ ਦੇ ਨਾਲ ਪਾਠੀ ਵੀ ਪਹੁੰਚ ਗਏ। ਪੁੰਨਿਆ ਤੋਂ ਦੂਸਰੇ ਦਿਨ ਸਾਰੀ ਸੰਗਤ ਨੂੰ ਆਗਿਆ ਦਿੱਤੀ, ਪਾਠੀਆਂ ਨੂੰ ਰੱਖ ਲਿਆ। ਤੀਜੇ ਦਿਨ ਬਾਬਾ ਜੀ ਨੇ ਪਾਠੀਆਂ ਨੂੰ ਬੁਲਾਇਆ ਤੇ ਕਿਹਾ, ਕੁਝ ਸਮਾਂ ਕੱਢੋ ਤੇ ਪਾਠ ਕਰ ਲਓ। ਫਿਰ ਉਦੇ ਸਿੰਘ ਨੇ ਕਿਹਾ, ਮੇਰੇ ਪਾਸ ਲੰਬਰਦਾਰੀ ਹੈ, ਹਾੜ ਦੇ ਦਿਨ ਹਨ, ਜੇ ਅੱਜ ਕੱਲ੍ਹ ਮਾਮਲਾ ਨਾ ਉਗਰਾਇਆ ਤਾਂ ਮੈਨੂੰ ਕੋਲੋਂ ਭਰਨਾ ਪੈ ਜਾਏਗਾ ਤੇ ਜੱਟਾਂ ਪਾਸੋਂ ਫਿਰ ਸਾਲ ਤੇ ਜਾ ਕੇ ਮਿਲੇਗਾ, ਕਿਉਂਕਿ ਹਾੜੀ ਸਾਉਣੀ ਹੀ ਮਾਮਲਾ ਮਿਲਦਾ ਹੈ। ਹਜ਼ੂਰ ਨੇ ਹੋਰ ਸਾਥੀਆਂ ਪਾਸੋਂ ਪੁੱਛਿਆ, ਉਹਨਾਂ ਨੇ ਵੀ ਇਨਕਾਰੀ ਕਰ ਦਿੱਤੀ। ਫਿਰ ਬਾਬਾ ਜੀ ਨੇ ਪੁੱਛਿਆ, ਜਾਣਾ ਹੈ ਕਿ ਰਹਿਣਾ ਹੈ? ਅੱਗੋਂ ਪਾਠੀਆਂ ਨੇ ਕਿਹਾ, ਜੀ ਵਿਚਾਰ ਤਾਂ ਜਾਣ ਦਾ ਹੈ। ਹਜ਼ੂਰ ਨੇ ਕਿਹਾ, ਜੇ ਪਾਠ ਨਹੀਂ ਕਰਨਾ ਤਾਂ ਤੁਹਾਡੀ ਕੀ ਲੋੜ ਹੈ? ਇਹ ਕਹਿ ਸਾਰਿਆਂ ਨੂੰ ਛੁੱਟੀ ਦੇ ਦਿੱਤੀ। ਦੂਸਰੇ ਦਿਨ ਬਾਬਾ ਜੀ ਨੇ ਰਤਨ ਸਿੰਘ ਡਰੋਲੀ ਨਾਲ ਬਚਨ ਕੀਤਾ ਤੇ ਕਿਹਾ, ਜੇ ਇੱਕ ਪਾਠ ਪੰਕਤੀ ਪੰਕਤੀ ਵਾਲਾ ਦੂਹਰਾ ਹੋ ਜਾਂਦਾ ਤਾਂ ਸਮਾਂ ਬਦਲ ਜਾਂਦਾ। ਅੱਛਾ, ਇਹਨਾਂ ਦੀ ਮਰਜ਼ੀ, ਕਲਯੁੱਗ ਚੰਗੇ ਕੰਮ ਨਹੀਂ ਕਰਨ ਦਿੰਦਾ। ਜਦੋਂ ਇਹਨਾਂ ਲੋਕਾਂ ਨੂੰ ਸਮਝ ਆਈ, ਉਦੋਂ ਇਸ ਸਮੇਂ ਨੂੰ ਯਾਦ ਕਰਕੇ ਪਛਤਾਉਣਗੇ, ਪਰ ਇਹ ਸਮਾਂ ਨਹੀਂ ਮਿਲੇਗਾ, ਨਾ ਇਸ ਤਰ੍ਹਾਂ ਦਾ ਕੋਈ ਪਾਠ ਕਰਾ ਸਕੇ ਤੇ ਨਾ ਹੀ ਕਿਸੇ ਪਾਸੋਂ ਹੋ ਸਕੇ। ਅੱਗੋਂ ਬਾਬਾ ਡਰੋਲੀ ਨੇ ਬੇਨਤੀ ਕੀਤੀ, ਪਾਤਸ਼ਾਹ, ਕਿਸ ਤਰ੍ਹਾਂ ਦਾ ਪਾਠ ਕਰਾਉਣਾ ਸੀ? ਹੁਣ ਬਾਬਾ ਜੀ ਨੇ ਕਿਹਾ, ਭਾਈ ਡਰੋਲੀ, ਸਾਡਾ ਇਉਂ ਵਿਚਾਰ ਸੀ ਕਿ ਇਹ ਪੰਜ ਸੰਪਟ ਪੰਕਤੀ ਪੰਕਤੀ ਪਰ ਲਵਾਈਏ। ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਜੀ ਸੱਚੇ ਪਾਤਸ਼ਾਹ ਸਭ ਥਾਈਂ ਹੋਏ ਸਹਾਇ। ਵਾਹਿਗੁਰੂ ਵਾਹਿਗੁਰੂ। ਇਸ ਤਰ੍ਹਾਂ ਦਾ ਇੱਕ ਵੀ ਪਾਠ ਹੋ ਜਾਂਦਾ ਤਾਂ ਸਾਰੀ ਦੁਨੀਆ ਵਿੱਚ ਠੰਡ ਵਰਤ ਜਾਂਦੀ। ਦੋਹਰਾ ਪਾਠ ਉਸ ਨੂੰ ਕਹਿੰਦੇ ਹਨ, ਇੱਕ ਪੰਕਤੀ ਪਰ ਦੋਨਾਂ ਪਾਸੇ ਸੰਪਟ ਦੇਣਾ, ਇਸ ਨੂੰ ਦੋਹਰਾ ਸੰਪਟ ਕਹਿੰਦੇ ਹਨ। ਹੁਣ ਕੁਝ ਸਮੇਂ ਬਾਅਦ ਬਾਬਾ ਜੀ ਚੜ੍ਹਾਈ ਕਰ ਗਏ ਵਾ ਸੱਚਖੰਡ ਚਲੇ ਗਏ, ਪਰ ਇਸ ਬਚਨ ਨੂੰ ਪਾਠੀ ਨਾ ਪਾਲ ਸਕੇ। ਬਾਬਾ ਜੀ ਤੋਂ ਬਾਅਦ ਬਾਬਾ ਈਸ਼ਰ ਸਿੰਘ ਜੀ ਨੇ ਕਮਾਈ ਕੀਤੀ ਅਤੇ ਮੁਰਸ਼ਦ ਦੇ ਪੂਰਨਿਆਂ ਤੇ ਚੱਲੇ। ਹੁਣ ਪਾਠੀਆਂ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਪਾਤਸ਼ਾਹ, ਪੰਕਤੀ ਪੰਕਤੀ ਵਾਲਾ ਪਾਠ ਤੁਸੀਂ ਆਪਣੀ ਛਤਰ ਛਾਇਆ ਹੇਠ ਕਰਵਾਓ। ਇਹ ਬੇਨਤੀ ਸੁਣ ਕੇ ਬਾਬਾ ਜੀ ਦਾ ਵੀ ਫੁਰਨਾ ਬਣ ਗਿਆ, ਜੋ ਵੀ ਕਾਰਜ ਦੁਨੀਆ ਵਿੱਚ ਹੋਣਾ ਹੈ, ਨਾਮ ਦੇ ਆਸਰੇ ਹੀ ਹੋਣਾ ਹੈ। ਬਾਬਾ ਜੀ ਝੋਰੜੀ ਮਿਸਤਰੀਆਂ ਦੇ ਖੂਹ ਤੇ ਬਿਰਾਜਮਾਨ ਸਨ। ਠਾਠ ਦੇ ਪਿਛਲੇ ਪਾਸੇ ਕੰਧ ਇੱਕ ਘੁਮਾ ਦੇ ਚਾਰ ਚੁਫੇਰੇ ਕਰਵਾਈ। ਹੁਣ ਪਾਠੀ ਸਿੰਘਾਂ ਨੂੰ ਬੁਲਾ ਕੇ ਇਸ ਮਰਿਆਦਾ ਨੂੰ ਦੱਸਿਆ, ਮਾਈਆਂ ਬੀਬੀਆਂ ਨੂੰ ਤਾਂ ਕੀ ਕਿਸੇ ਆਦਮੀ ਦੇ ਵੀ ਮੱਥੇ ਨਹੀਂ ਲੱਗਣਾ, ਇਸ ਚਾਰ ਦੀਵਾਰੀ ਦੇ ਵਿੱਚ ਰਹਿਣਾ। ਨਾ ਚਿੱਠੀ ਕਿਸੇ ਨੂੰ ਲਿਖਣੀ ਤੇ ਨਾ ਆਈ ਪੜ੍ਹਨੀ, ਨਾ ਕਿਸੇ ਨੂੰ ਘਰ ਸੁਨੇਹਾ ਭੇਜਣਾ ਤੇ ਨਾ ਹੀ ਸੁਨੇਹਾ ਲੈਣਾ। ਜਦੋਂ ਜੰਗਲ ਜਾਣ ਨਾਲ ਇੱਕ ਸੇਵਾਦਾਰ ਦਾ ਨੰਗੀ ਕਿਰਪਾਨ ਦਾ ਪਹਿਰਾ ਹੋਵੇ, ਜੋ ਬੰਦਾ ਅੱਗੋਂ ਆਉਂਦਾ ਦਿਸੇ ਉਸ ਨੂੰ ਪਹਿਰੇਦਾਰ ਪਾਸੇ ਕਰ ਦੇਵੇ। ਸਿਰਫ ਚਾਰ ਸੇਵਾਦਾਰ ਪਾਠੀਆਂ ਦੇ ਪਾਸ ਹੋਣ, ਦੋ ਲਾਂਗਰੀ, ਦੋ ਪਹਿਰੇਦਾਰ। ਇਹਨਾਂ ਨੇ ਪਾਠੀਆਂ ਦੇ ਹਰ ਤਰ੍ਹਾਂ ਦੇਖਭਾਲ ਭਾਵ ਕੰਟਰੋਲ ਕਰਨਾ। ਡੇਢ ਡੇਢ ਘੰਟੇ ਦੀ ਰੋਲ ਲਾਉਣੀ, ਰੋਲ ਤੋਂ ਬਾਅਦ ਡੇਢ ਘੰਟਾ ਗੁਰੂ ਸਾਹਿਬ ਨੂੰ ਚੋਰ ਕਰਨਾ ਤੇ ਨਿਗਰਾਨੀ ਭਾਵ ਪਹਿਰਾ ਦੇਣਾ। ਹਰ ਰੋਲ ਤੇ ਸਣੇ ਕੇਸੀ ਇਸ਼ਨਾਨ ਕਰਕੇ ਜਾਣਾ। ਇਸੇ ਤਰ੍ਹਾਂ ਹੀ ਜਪਜੀ ਸਾਹਿਬ ਵਾਲੇ ਪਾਠੀਆਂ ਤੇ ਕੰਟਰੋਲ ਰੱਖਣਾ। ਬਾਕੀ ਮਰਿਆਦਾ ਸ੍ਰੀ ਅਖੰਡ ਪਾਠ ਵਾਲੀ ਹੈ, ਜੋ ਜੀਵਨ ਝਲਕੀਆਂ ਦੇ ਦੂਸਰੇ ਭਾਗ ਵਿੱਚ ਦੇ ਦਿੱਤੀ ਹੈ। ਪਾਠੀਆਂ ਨੇ ਭਾਈ ਉਦੇ ਸਿੰਘ, ਦਾਨ ਸਿੰਘ ਨੇ ਬਾਬਾ ਜੀ ਪਾਸ ਬੇਨਤੀ ਕੀਤੀ, ਪਾਤਸ਼ਾਹ, ਸੰਪਟ ਲਾਉਣਾ ਸਮਝਾ ਦਿਓ, ਕਿਸ ਤਰੀਕੇ ਨਾਲ ਲਾਇਆ ਜਾਵੇ। ਅੱਗੋਂ ਬਾਬਾ ਜੀ ਨੇ ਉੱਤਰ ਦਿੱਤਾ, ਜੋ ਵੱਡੇ ਬਾਬਾ ਜੀ ਨੇ ਬਚਨ ਕੀਤਾ ਸੀ। ਉਹ ਤਾਂ ਦੂਹਰਾ ਸੰਪਟ ਲਾਉਣ ਵਾਸਤੇ ਕਿਹਾ ਸੀ, ਪਰ ਪਾਠੀ ਨਾ ਮੰਨਣ ਦੇ ਕਾਰਨ ਹਜ਼ੂਰ ਨੇ ਬਚਨ ਕੀਤਾ ਸੀ ਕਿ ਇਹ ਪਾਠ ਫਿਰ ਨਹੀਂ ਕਰ ਸਕੋਗੇ। ਜੇ ਹਠ ਕਰਕੇ ਉਸ ਤਰ੍ਹਾਂ ਦਾ ਰੱਖੀਏ ਤਾਂ ਵਿਘਨ ਪੈ ਜਾਣ ਦਾ ਕਾਰਨ ਵੀ ਬਣ ਸਕਦਾ ਹੈ। ਇਸ ਵਾਸਤੇ ਚਿੱਠੀਆਂ ਪਾ ਕੇ ਸਤਿਗੁਰੂ ਤੋਂ ਪੁੱਛ ਲਈਏ, ਜਿਸ ਤਰ੍ਹਾਂ ਦਾ ਹੁਕਮ ਹੋਵੇਗਾ ਉਹ ਕਰ ਲਵਾਂਗੇ।
ਦੋ ਪਰਚੀਆਂ ਲਿਖ ਕੇ ਇਸ ਤਰੀਕੇ ਨਾਲ ਪਾਈਆਂ। ਇੱਕ ਪਰਚੀ ਪਰ ਲਿਖਿਆ, ਗਰੀਬ ਨਿਵਾਜ ਬਾਬਾ ਜੀ, ਆਪ ਜੀ ਦੇ ਅੱਗੇ ਬੇਨਤੀ ਹੈ, ਤੁਹਾਡੀ ਪ੍ਰੇਰਨਾ ਨਾਲ ਸੰਪਟ ਪਾਠ ਰੱਖਣ ਦਾ ਵਿਚਾਰ ਹੈ। ਆਪ ਜੀ ਆਗਿਆ ਦਿਓ ਅਤੇ ਪ੍ਰਸੰਨਤਾ ਬਖਸ਼ੋ। ਸੰਪਟ ਕਹਿਰਾ ਲਾਈਏ ਜਾਂ ਦੂਹਰਾ ਲਾਈਏ? ਬੱਚੂ, ਅਸੀਂ ਬੜੇ ਪ੍ਰਸੰਨ ਹਾਂ, ਸੰਪਟ ਕਹਿਰਾ ਲਗਾਓ। ਦੂਜੀ ਚਿੱਠੀ ਲਿਖੀ, ਗਰੀਬ ਨਿਵਾਜ ਸੱਚੇ ਪਾਤਸ਼ਾਹ ਬਾਬਾ ਜੀ, ਆਪ ਜੀ ਦੇ ਅੱਗੇ ਬੇਨਤੀ ਹੈ, ਤੁਹਾਡੀ ਪ੍ਰੇਰਨਾ ਨਾਲ ਸੰਪਟ ਪਾਠ ਰੱਖਣ ਦਾ ਵਿਚਾਰ ਹੈ। ਆਪ ਜੀ ਆਗਿਆ ਦਿਓ ਅਤੇ ਪ੍ਰਸੰਨਤਾ ਬਖਸ਼ੋ। ਸੰਪਟ ਕਹਿਰਾ ਲਾਈਏ ਜਾਂ ਦੂਹਰਾ ਲਾਈਏ? ਬੱਚੂ, ਅਸੀਂ ਬੜੇ ਪ੍ਰਸੰਨ ਹਾਂ, ਸੰਪਟ ਦੂਹਰਾ ਲਗਾਓ। ਤੀਜੀ ਚਿੱਠੀ ਬਿਲਕੁਲ ਖਾਲੀ ਰੱਖੀ ਗਈ, ਇਸ ਦਾ ਭਾਵ ਕੁਝ ਦਿਨ ਠਹਿਰੋ। ਇਹ ਚਿੱਠੀਆਂ ਲਿਖ ਕੇ ਗੋਲ ਵਲੇਟ ਲਿੱਤੀਆਂ, ਹੱਥ ਵਿੱਚ ਲੈ ਕੇ ਅਰਦਾਸ ਕੀਤੀ। ਅਰਦਾਸ ਕਰਕੇ ਤਾਬਿਆਂ ਵਿੱਚ ਜਾ ਕੇ ਗੁਰੂ ਸਾਹਿਬ ਦੇ ਉੱਪਰ ਹੱਥ ਕਰਕੇ ਚਿੱਠੀਆਂ ਸਿੱਟ ਦਿੱਤੀਆਂ। ਫਿਰ ਹੁਕਮਨਾਮਾ ਲਿੱਤਾ। ਹੁਕਮਨਾਮਾ ਬਹੁਤ ਪ੍ਰਸੰਨਤਾ ਦਾ ਆਇਆ। ਉਸ ਤੋਂ ਬਾਅਦ ਜੋ ਸਭ ਤੋਂ ਅੱਗੇ ਚਿੱਠੀ ਰੁੜ੍ਹ ਗਈ ਸੀ, ਉਹ ਚੁੱਕ ਲਿੱਤੀ। ਉਸ ਪਰ ਇਹ ਲਿਖਿਆ ਸੀ, ਸੰਪਟ ਕਹਿਰਾ ਲਗਾਓ। ਸੋ ਇਸ ਪ੍ਰਕਾਰ ਬਾਬਾ ਜੀ ਨੇ ਹੁਕਮ ਲੈ ਕੇ ਹੁਣ ਸਾਰੇ ਪਾਠੀਆਂ ਨੂੰ ਬੁਲਾ ਕੇ ਸਤਿਗੁਰੂ ਦੀ ਹਜ਼ੂਰੀ ਵਿੱਚ ਪਿਛਲੀਆਂ ਭੁੱਲਾਂ ਨੂੰ ਮਾਫ ਕਰਦੇ ਹੋਏ ਅੰਮ੍ਰਿਤ ਤਿਆਰ ਕਰਕੇ ਪਾਠੀਆਂ ਨੂੰ ਛਕਾਇਆ। ਫਿਰ ਪਾਠ ਭੋਰੇ ਵਿੱਚ ਆਰੰਭ ਕੀਤਾ। ਬਾਬਾ ਜੀ ਨੇ ਹੁਕਮ ਦਿੱਤਾ ਕਿ ਜਿਸ ਪਾਠੀ ਨੂੰ ਕੋਈ ਨਜ਼ਾਰਾ ਜਾਂ ਡਰ ਲੱਗੇ ਤਾਂ ਸਾਨੂੰ ਦੱਸਣਾ। ਕਲਯੁਗ ਨਾਲ ਬੜਾ ਭਾਰਾ ਮੋਰਚਾ ਹੈ। ਇਸ ਵਿੱਚ ਮੱਧ ਤੱਕ ਕਲਯੁਗ ਵਿਘਨ ਪਾਉਣ ਦਾ ਯਤਨ ਕਰੇਗਾ, ਫਿਰ ਹੱਥ ਜੋੜ ਸੇਵਾ ਕਰਨ ਦੀਆਂ ਬੇਨਤੀਆਂ ਕਰੇਗਾ। ਸੋ ਇਸ ਪ੍ਰਕਾਰ ਪਾਠ ਆਰੰਭ ਹੋਇਆ। ਜਿਤਨੀਆਂ ਵੀ ਪੰਕਤੀਆਂ ਹਨ, ਉਹਨਾਂ ਦੇ ਅੱਗੇ ਜੋ ਦੋ ਡੰਡੀਆਂ ਹਨ, ਉਹਨਾਂ ਨੂੰ ਦੋ ਡੰਡੇ ਕਿਹਾ ਜਾਂਦਾ ਹੈ ਤੇ ਜਿੱਥੇ ਮੂਲ ਮੰਤਰ ਲਿਖਿਆ ਹੋਵੇਗਾ ਉਸ ਥਾਂ ਤੇ ਸਿਰਫ ਪਹਿਲੀ ਪੌੜੀ ਹੀ ਪੜ੍ਹਨੀ ਹੈ। ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਵੀ ਸੱਚ ਤੱਕ, ਅਤੇ ਜਿੱਥੇ ਸੰਪਟ ਦੇਣਾ ਲਿਖਿਆ ਹੋਵੇਗਾ ਉਸ ਥਾਂ ਉੱਪਰ ਮੂਲ ਮੰਤਰ ਤੇ ਔਖੀ ਘੜੀ ਨਾ ਦੇਖਣ ਦੇਈਂ, ਇਹ ਦੋਨੋਂ ਸ਼ਬਦ ਪੂਰੇ ਪੜ੍ਹਨੇ ਹਨ। ਜਿੱਥੇ ਮੰਗਲਾਚਰਨ ਹਨ, ਇੱਕ ਓੰਕਾਰ ਸਤਿਗੁਰੂ ਪ੍ਰਸਾਦਿ, ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦਿ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦਿ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਹਨਾਂ ਮੰਗਲਾਚਰਨ ਨੂੰ ਸਿਰਫ ਮੂਲ ਮੰਤਰ ਦਾ ਹੀ ਸੰਪਟ ਦੇਣਾ ਹੈ, ਪਰ ਇਸ ਦਾ ਤਰੀਕਾ ਜੋ ਸੱਤ ਦਿਨ ਵਾਲਾ ਸ਼ਬਦ ਸ਼ਬਦ ਤੇ ਸੰਪਟ ਲੱਗਦਾ ਹੈ, ਉਸੇ ਹੀ ਮਰਿਆਦਾ ਨਾਲ ਪੰਕਤੀ ਪੰਕਤੀ ਵਾਲੇ ਪਾਠ ਆਰੰਭ ਕਰਨ ਪਰ ਲੱਗਣਾ ਹੈ। ਪਰ ਮੂਲ ਮੰਤਰ ਤੇ ਪਹਿਲੇ ਏਕੇ ਨੂੰ ਸੰਪਟ ਨਹੀਂ ਲਗਾਉਣਾ। ਪਹਿਲਾ ਏਕਾ ਅਤੇ ਮੂਲ ਮੰਤਰ ਨਿਰੰਕਾਰ ਦਾ ਵਾਚਕ ਹੈ।
ਐਸੇ ਵਾਸਤੇ ਜਪਜੀ ਤੇ ਹੋਰ ਅੰਗਾਂ ਵਿੱਚ ਗਿਣਤੀ ਨਹੀਂ ਕੀਤੀ। ਬਾਬਾ ਜੀ ਬਚਨ ਕਰਦੇ ਸਨ, ਇਸ ਮੂਲ ਮੰਤਰ ਨੇ ਹੋਰ ਸ਼ਬਦਾਂ ਨੂੰ ਕੀਲਣਾ ਹੈ, ਭਾਵ ਇਕੱਠਾ ਕਰਨਾ ਹੈ। ਜਿਵੇਂ ਖਿਲਰੇ ਦਰਿਆ ਦੇ ਪਾਣੀ ਨੂੰ ਬੰਨ੍ਹ ਮਾਰ ਕੇ ਇਕੱਠਾ ਕਰ ਹੈੱਡ ਵਰਕਰ ਬਣਾ ਲਈਏ, ਤਿਵੇਂ ਹੀ ਮੂਲ ਮੰਤਰ ਨੇ ਸਾਰੇ ਪਾਠ ਦਾ ਫਲ ਇਕੱਤਰ ਕਰ ਲੈਣਾ ਹੈ। ਇਸ ਵਾਸਤੇ ਮੂਲ ਮੰਤਰ ਕੀਲਣ ਵਿੱਚ ਨਹੀਂ ਆ ਸਕਦਾ। ਅਥਵਾ ਜਿਤਨੀਆਂ ਵੀ ਪੰਕਤੀਆਂ ਦੇ ਪਿੱਛੇ ਦੋ ਡੰਡੇ ਆਉਂਦੇ ਹਨ, ਉਹਨਾਂ ਪਰ ਸੰਪਟ ਲਾਉਣਾ ਹੈ। ਜਿੱਥੇ ਅੰਗ ਆਉਂਦੇ ਹਨ, ਉਹਨਾਂ ਪਰ ਸਤਿਨਾਮ ਸ੍ਰੀ ਵਾਹਿਗੁਰੂ ਕਹਿਣਾ ਹੈ। ਡੰਡੇ ਸੰਪਟ ਤੋਂ ਬਿਨਾਂ ਨਹੀਂ ਛੱਡਣੇ ਤੇ ਅੰਗ ਸਤਿਨਾਮ ਸ੍ਰੀ ਵਾਹਿਗੁਰੂ ਤੋਂ ਬਿਨਾਂ ਨਹੀਂ ਛੱਡਣਾ। ਕੁਝ ਕੁ ਦਾਸ ਸੰਪਟ ਲਾ ਕੇ ਤਰੀਕਾ ਦੱਸਦਾ ਹੈ। ਪਾਠ ਆਰੰਭ ਕਰਨ ਦਾ ਤਰੀਕਾ। ਅਰਦਾਸ ਕਰਨ ਤੇ ਪਾਠੀ ਸਿੰਘਾਂ ਨੇ ਪਾਠ ਆਰੰਭ ਕਰਨਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਏਕਾ ਮੂਲ ਮੰਤਰ ਦਾ ਹੈ। ਇਸ ਪਰ ਸਤਿਨਾਮ ਸ੍ਰੀ ਵਾਹਿਗੁਰੂ ਕਹਿਣਾ ਹੈ। ਸਤਿਨਾਮ ਸ੍ਰੀ ਵਾਹਿਗੁਰੂ। ਸੰਪਟ ਸ਼ੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਿਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ ਆਦਿ ਅੰਤ ਪ੍ਰਭ ਸਦਾ ਸਹਾਈ ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬਡਾਈ। ਹਰਿ ਸਿਮਰ ਸਿਮਰ ਅਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਸੋਚੇ ਸੋਚ ਨ ਹੋਵਈ ਜੇ ਸੋਚੀ ਲਖ ਵਾਰ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਿਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ ਆਦਿ ਅੰਤ ਪ੍ਰਭ ਸਦਾ ਸਹਾਈ ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬਡਾਈ। ਹਰਿ ਸਿਮਰ ਸਿਮਰ ਅਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ।
ਬਾਬਾ ਜੀ ਨੇ ਅਠਾਈ ਦਿਨਾਂ ਵਿੱਚ ਇਸ ਤਰ੍ਹਾਂ ਸੰਪਟ ਲਗਾ ਕੇ ਪਾਠ ਕਰਾਇਆ। ਇਸ ਵਿੱਚ ਪਾਠੀਆਂ ਨੇ ਕਈ ਚਮਤਕਾਰ ਦੇਖੇ, ਪਰ ਇੱਕ ਖਾਸ ਚਮਤਕਾਰ ਦੱਸਣ ਯੋਗ ਹੈ। ਇੱਕ ਦਿਨ ਪਾਠ ਹੋ ਰਿਹਾ ਸੀ। ਪਾਠੀ ਸੰਤ ਨੰਦ ਰਾਮ ਸਿੰਘ ਜੀ ਲੰਮੇ ਜੱਟਪੁਰੇ ਦੇ ਪਾਠ ਕਰ ਰਹੇ ਸੀ। ਰਾਤ ਇੱਕ ਵਜੇ ਦਾ ਟਾਈਮ ਹੋਇਆ। ਕਲਯੁਗ ਨੇ ਆਪਣੀ ਕਿਰਪਾ ਨਾਲ ਇੱਕ ਗੈਸ ਖਰਾਬ ਕਰ ਦਿੱਤਾ। ਸੇਵਾਦਾਰ ਨੇ ਛੇਤੀ ਹੀ ਉਸ ਗੈਸ ਨੂੰ ਲਾਹ ਕੇ ਹੋਰ ਗੈਸ ਲਟਕਾ ਦਿੱਤਾ। ਪਹਿਲੇ ਗੈਸ ਨੂੰ ਬਾਹਰ ਠੀਕ ਕਰਨ ਵਾਸਤੇ ਲੈ ਗਿਆ। ਇਤਨੇ ਚਿਰ ਨੂੰ ਦੂਜਾ ਗੈਸ ਵੀ ਬੁਝ ਗਿਆ। ਇਸ ਤੇ ਪਾਠੀ ਘਬਰਾ ਗਏ, ਇਹ ਕੀ ਬਣਿਆ? ਜਪਜੀ ਸਾਹਿਬ ਵਾਲੇ ਪਾਠੀ ਦਾ ਬੈਟਰੀ ਨੂੰ ਹੱਥ ਵੱਜਿਆ, ਪਰ ਹੱਥ ਵੱਜ ਕੇ ਬੈਟਰੀ ਅੱਗੇ ਪਿੱਛੇ ਹੋ ਗਈ। ਉਸ ਟਾਈਮ ਬਾਬਾ ਜੀ ਬਿਰਧ ਬਾਣੇ ਦੀ ਲਾਜ ਰੱਖਦੇ ਹੋਏ ਪਾਠੀ ਨੂੰ ਆਵਾਜ਼ ਦਿੱਤੀ, ਘਾਬਰ ਨਾ, ਪਾਠ ਕਰੀ ਜਾ। ਇਤਨਾ ਕਹਿਣ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕਿਰਨਾਂ ਨਿਕਲਣ ਲੱਗੀਆਂ ਤੇ ਉਸ ਪ੍ਰਕਾਸ਼ ਨਾਲ ਪਾਠੀ ਪਾਠ ਕਰਦਾ ਰਿਹਾ। ਅੱਧਾ ਘੰਟਾ ਪਾਠ ਜਿਉਂ ਦਾ ਤਿਉਂ ਚੱਲਦਾ ਰਿਹਾ। ਇਤਨੇ ਚਿਰ ਨੂੰ ਗੈਸ ਵੀ ਪਹੁੰਚ ਗਿਆ। ਹੁਣ ਪਾਠੀ ਨੂੰ ਸੁਰਤ ਆਈ ਕਿ ਇਹ ਪਾਠ ਸਤਿਗੁਰੂ ਦੀਆਂ ਕਿਰਨਾਂ ਨਾਲ ਹੁੰਦਾ ਰਿਹਾ ਹੈ। ਇਸ ਤਰ੍ਹਾਂ ਦੇ ਪਾਠ ਸਤਾਰਾਂ ਬਾਬਾ ਜੀ ਨੇ ਵੀਹਾਂ ਸਾਲਾਂ ਵਿੱਚ ਕਰਵਾਏ, ਕੁਝ ਝੋਰੜੀ ਤੇ ਕੁਝ ਨਾਨਕਸਰ। ਹੁਣ ਬਾਬਾ ਜੀ ਨੇ ਵਿਚਾਰ ਕੀਤੀ ਕਿ ਜੋ ਮੇਰੇ ਮਾਲਕ ਬਾਬਾ ਨੰਦ ਸਿੰਘ ਜੀ ਨੇ ਪੰਕਤੀ ਪੰਕਤੀ ਵਾਲਾ ਪਾਠ ਕਰਨ ਵਾਸਤੇ ਪਾਠੀਆਂ ਨੂੰ ਕਿਹਾ ਸੀ, ਪਰ ਉਹ ਕਿਸੇ ਕਾਰਨ ਕਰਕੇ ਬਚਨ ਦੀ ਪਾਲਣਾ ਨਾ ਕਰ ਸਕੇ, ਪਰ ਬਾਬਾ ਜੀ ਦਾ ਉਹ ਬਚਨ ਅਟੱਲ ਹੈ ਕਿ ਇਸ ਪਾਠ ਨੂੰ ਹੋਰ ਕੋਈ ਨਹੀਂ ਕਰਾ ਸਕੇਗਾ। ਸੋ ਇਸ ਕਾਰਨ ਬਾਬਾ ਈਸ਼ਰ ਸਿੰਘ ਜੀ ਨੇ ਸ਼ਬਦ ਸ਼ਬਦ ਵਾਲੇ ਸੰਪਟ ਨੂੰ ਤੇਹਰਾ ਸੰਪਟ ਲਗਾ ਕੇ ਸੱਤ ਦਿਨ ਵਿੱਚ ਭੋਗ ਪਾਉਣ ਦੀ ਮਰਿਆਦਾ ਚਲਾ ਦਿੱਤੀ। ਸ੍ਰੀ ਬਾਬਾ ਨੰਦ ਸਿੰਘ ਜੀ ਨੇ ਪਹਿਲਾਂ ਦੂਹਰਾ ਸੰਪਟ ਲਗਾ ਕੇ ਪੰਜਵੇਂ ਦਿਨ ਭੋਗ ਪਾਉਣ ਦੀ ਮਰਿਆਦਾ ਰੱਖੀ ਸੀ। ਸੋ ਬਾਬਾ ਈਸ਼ਰ ਸਿੰਘ ਜੀ ਨੇ ਚਾਲੀ ਦਿਨ ਵਾਲੇ ਸੰਪਟ ਪਾਠ ਦੀ ਥਾਂ ਤੇ ਅਠਾਈ ਦਿਨ ਦਾ ਕਹਿਰਾ ਸੰਪਟ ਕਰ ਦਿੱਤਾ ਤੇ ਪੰਜ ਦਿਨ ਵਾਲੇ ਦੂਹਰੇ ਸੰਪਟ ਦੀ ਥਾਂ ਤੀਹਰਾ ਸੰਪਟ ਲਗਾ ਕੇ ਸੱਤ ਦਿਨ 'ਚ ਭੋਗ ਪਾਉਣ ਦੀ ਮਰਿਆਦਾ ਚਲਾ ਦਿੱਤੀ। ਸੱਤਾਂ ਦਿਨਾਂ ਵਾਲੇ ਸੰਪਟ ਪਾਠ ਦੀ ਮਰਿਆਦਾ ਇਸ ਤਰ੍ਹਾਂ ਹੈ। ਸ਼ਬਦ ਦੂਸਰਾ ਵਾਲਾ ਸੰਪਟ ਪਾਠ ਆਰੰਭ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਹਿਲਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਿਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ ਆਦਿ ਅੰਤ ਪ੍ਰਭ ਸਦਾ ਸਹਾਈ। ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ। ਹਰਿ ਸਿਮਰ ਸਿਮਰ ਅਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਸੋਚੇ ਸੋਚ ਨ ਹੋਵਈ ਜੇ ਸੋਚੀ ਲਖ ਵਾਰ। ਚੁੱਪੇ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਏ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇੱਕ ਵਾਰ ਬਾਬਾ ਜੀ ਪਾਸ ਕਿਸੇ ਨੇ ਬੇਨਤੀ ਕੀਤੀ, ਪਾਤਸ਼ਾਹ, ਦੁਨੀਆ ਪਰ ਤਾਂ ਔਖੀ ਘੜੀ ਆਉਂਦੀ ਹੈ, ਕਿਸੇ ਨੂੰ ਪੁੱਤਰ, ਧੀ ਦੀ, ਕਿਸੇ ਨੂੰ ਇੱਜ਼ਤ, ਹਕੂਮਤ ਦੀ, ਕਿਸੇ ਨੂੰ ਸਰੀਰ ਵਿੱਚ ਰੋਗ ਹੈ। ਜੋ ਜੋ ਦਿਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਪਰ ਬਾਬਾ ਜੀ, ਆਪ ਜੀ ਤਾਂ ਨਿਰੰਕਾਰੀ ਭਾਣੇ ਵਿੱਚ ਰਹਿਣ ਵਾਲੇ ਹੋ, ਆਪ ਕਿਉਂ ਹਰ ਵੇਲੇ ਸੰਪਟ ਪਾਠ ਔਖੀ ਘੜੀ ਦੇ ਕਰਾਉਂਦੇ ਹੋ? ਹਜ਼ੂਰ ਨੇ ਉੱਤਰ ਦਿੱਤਾ, ਭਾਈ, ਦੁਨੀਆ ਦਾ ਪਦਾਰਥ ਮਾਇਆ ਹੈ ਤੇ ਸਾਡਾ ਪਦਾਰਥ ਨਾਮ ਧਨ ਹੈ। ਮੂਲ ਮੰਤਰ ਹਰ ਨਾਮ ਰਸਾਇਣ ਕਹੋ ਨਾਨਕ ਪੂਰਾ ਪਾਇਆ। ਭਾਵ ਸਾਡੀ ਰਸਾਇਣ ਮੂਲ ਮੰਤਰ ਹੈ, ਇਸ ਵਾਸਤੇ ਮੂਲ ਮੰਤਰ ਤੇ ਵਾਹਿਗੁਰੂ ਅਤੇ ਗੁਰਮੰਤਰ ਧਨ ਨੂੰ ਸੰਭਾਲਣ ਵਾਸਤੇ ਔਖੀ ਘੜੀ ਨਾ ਦੇਖਣ ਦੇਈ। ਇਹ ਨਾਮ ਧਨ ਨੂੰ ਸੰਭਾਲਣ ਵਾਸਤੇ ਔਖੀ ਘੜੀ ਸ਼ਬਦ ਲੋਹੇ ਦੀ ਤਿਜੋਰੀ ਦੀ ਤਰ੍ਹਾਂ ਹੈ। ਜਿਵੇਂ ਰਾਜੇ ਲੋਹੇ ਦੀ ਤਿਜੋਰੀ ਵਿੱਚ ਸੋਨਾ ਚਾਂਦੀ ਰੱਖਦੇ ਹਨ, ਤਿਵੇਂ ਹੀ ਨਾਮ ਰੂਪੀ ਹੀਰੇ ਰਸਾਇਣ ਨਾਲ ਅਸੀਂ ਔਖੀ ਘੜੀ ਨਾ ਦੇਖਣ ਦੇਈ ਇਸ ਤਿਜੋਰੀ ਵਿੱਚ ਹੀਰੇ ਲਾਲ ਰੱਖਦੇ ਹਾਂ। ਭਾਵ ਨਿਰੰਕਾਰ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਨਾਮ ਰੂਪੀ ਧਨ ਨੂੰ ਤੱਤੀ ਹਵਾ ਨਾ ਲੱਗੇ, ਚੋਰ ਚੁਰਾ ਕੇ ਨਾ ਲੈ ਜਾਵੇ। ਦੁਨਿਆਵੀ ਧਨ ਨੂੰ ਚੋਰ, ਅੱਗ, ਪਾਣੀ ਦੁੱਖ ਦੇ ਸਕਦਾ ਹੈ। ਨਾਮ ਰੂਪੀ ਧਨ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਪੰਜਾਂ ਚੋਰਾਂ ਪਾਸੋਂ ਇੱਕ ਗੁਰੂ ਦਾ ਬਚਨ ਹੀ ਆਂਧੀਆਂ ਵਿਆਧੀਆਂ ਉਪਾਧੀਆਂ ਤੋਂ ਬਚਾ ਸਕਦਾ ਹੈ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾਹੇ ਨ ਸਾਕੇ ਜਾਲੇ। ਸੋ ਔਖੀ ਘੜੀ ਸਾਡੀ ਤਿਜੋਰੀ ਹੈ, ਮੂਲ ਮੰਤਰ ਗੁਰਮੰਤਰ ਸਾਡਾ ਖਜ਼ਾਨਾ ਹੈ। ਇਹ ਖਜ਼ਾਨਾ ਅਸੀਂ ਤਿਜੋਰੀ ਵਿੱਚ ਰੱਖਿਆ ਹੋਇਆ ਹੈ। ਫਿਰ ਬੇਨਤੀ ਕੀਤੀ, ਪਾਤਸ਼ਾਹ, ਸੰਪਟ ਦਾ ਮਤਲਬ ਕੀ ਹੈ? ਹਜ਼ੂਰ ਨੇ ਉੱਤਰ ਦਿੱਤਾ, ਜਿਵੇਂ ਹਕੀਮ ਵੈਦ ਕੁਸ਼ਤੇ ਮਾਰਦੇ ਹਨ, ਵਿੱਚ ਸੋਨਾ, ਚਾਂਦੀ, ਕਲੀ, ਸਿੱਕਾ, ਫੌਲਾਦ, ਤਾਂਬਾ, ਪਾਰਾ, ਸੰਖੀਆਂ ਰੱਖ ਕੇ ਉੱਪਰ ਢੱਕਣ ਲਗਾ ਕੇ ਫਿਰ ਮਿੱਟੀ ਜਾਂ ਆਟਾ ਲਗਾ ਕੇ ਚੰਗੀ ਤਰ੍ਹਾਂ ਹੇਠੋਂ ਉੱਪਰੋਂ ਬੰਦ ਕਰ ਦਿੰਦੇ ਹਨ। ਤਿਵੇਂ ਹੀ ਇਹ ਸ਼ਬਦ ਰੂਪੀ ਕੁਸ਼ਤਿਆਂ ਨੂੰ ਔਖੀ ਘੜੀ ਰੂਪੀ ਕੁੱਜੇ ਦੇ ਵਿੱਚ ਰੱਖ ਕੇ ਪਾਠੀ ਜਤ ਸਤ ਸੰਜਮ ਰੂਪੀ ਸਾਧਨ ਦੀ ਮਿੱਟੀ ਲਾ ਕੇ ਗੁਰੂ ਦੇ ਹੁਕਮ ਰੂਪੀ ਅੱਗ ਦੇ ਕੇ ਸਾਰੇ ਰੋਗਾਂ ਨੂੰ ਦੂਰ ਕਰਨ ਵਾਲਾ ਨਾਮ ਰੂਪੀ ਕੁਸ਼ਤਾ ਬਣ ਜਾਂਦਾ ਹੈ। ਸਰਬ ਰੋਗ ਕਾ ਔਖਦ ਨਾਮ ਤਿਵੇਂ ਹੀ ਸਾਰੇ ਰੋਗਾਂ ਨੂੰ ਸਾੜ ਕੇ ਸੁਆਹ ਕਰ ਦਿੰਦਾ ਹੈ। ਇਹ ਕੁਸ਼ਤਾ ਸਾਡਾ ਨਾਮ ਰੂਪੀ ਖਜ਼ਾਨਾ ਹੈ। ਸੋ ਇਹ ਪਾਠ ਬਾਬਾ ਜੀ ਨੇ ਸੈਂਕੜੇ ਹੀ ਕਰਵਾਏ ਤੇ ਮਰਿਆਦਾ ਬੰਨੀ। ਕਈ ਪ੍ਰੇਮੀ ਸਧਾਰਨ ਘਰ ਦੇ ਵਿੱਚ ਹੀ ਇਹ ਸੰਪਟ ਪਾਠ ਕਰਨਾ ਚਾਹੁੰਦੇ ਹਨ, ਪਰ ਬਾਬਾ ਜੀ ਬਚਨ ਕਰਦੇ ਸਨ ਕਿ ਪੰਕਤੀ ਪੰਕਤੀ ਵਾਲਾ ਸੰਪਟ ਪੂਰਨ ਮਹਾਂਪੁਰਖ ਹੀ ਕਰ ਕਰਾ ਸਕਦਾ ਹੈ। ਹੋਰ ਸ਼ਬਦ ਸ਼ਬਦ ਵਾਲਾ ਜਿਸ ਦਾ ਜੀ ਕਰੇ ਕਰ ਸਕਦਾ ਹੈ। ਜੇਕਰ ਬੰਧਨ ਵਿੱਚ ਕਰੇ ਤਾਂ ਬਹੁਤਾ ਫਲ ਹੈ। ਜਿਵੇਂ ਅਖੰਡ ਪਾਠ ਦਾ ਬੰਧਨ ਹੈ ਕਿ ਅਠਤਾਲੀ ਘੰਟੇ ਦੇ ਅੰਦਰ ਅੰਦਰ ਭੋਗ ਪਾਉਣਾ ਹੈ, ਇਸ ਦਾ ਬਹੁਤਾ ਫਲ ਹੈ। ਪਰ ਸਹਿਜ ਪਾਠ ਦਾ ਬੰਧਨ ਨਹੀਂ, ਦੋ ਦਿਨ ਅੱਗੇ ਵੀ ਪਾ ਸਕਦੇ ਹਾਂ, ਦੋ ਦਿਨ ਪਿੱਛੇ ਵੀ ਪੈ ਸਕਦਾ ਹੈ, ਇਸ ਦਾ ਫਲ ਥੋੜ੍ਹਾ ਹੈ, ਪਰ ਬਾਣੀ ਤਾਂ ਉਹ ਸਾਰੀ ਹੈ। ਤਿਵੇਂ ਹੀ ਸਪਤਾਹ ਪਾਠ ਬੰਧਨ ਵਿੱਚ ਹੈ, ਉਸ ਦਾ ਫਲ ਜ਼ਿਆਦਾ ਹੈ। ਤਿਵੇਂ ਹੀ ਜੋ ਸਰੀਰ ਤੇ ਕੰਟਰੋਲ ਕਰ ਨਿਯਮ ਬੰਨ੍ਹ ਦੇਣਾ ਹੈ, ਇਸ ਟਾਈਮ ਪਾਠ ਕਰਨਾ, ਇਸ ਟਾਈਮ ਇਸ਼ਨਾਨ ਕਰਨਾ, ਇਸ ਟਾਈਮ ਕਿਸੇ ਨਾਲ ਗੱਲ ਨਹੀਂ ਕਰਨੀ, ਇਸ ਟਾਈਮ ਕਿਸੇ ਦੇ ਮੱਥੇ ਨਹੀਂ ਲੱਗਣਾ, ਇਤਨੇ ਚਿਰ ਵਿੱਚ ਭੋਗ ਪਾਉਣਾ, ਆਪਣੇ ਆਪ ਤੇ ਕੰਟਰੋਲ ਕਰਨਾ ਅਥਵਾ ਜਤ ਸਤ ਵਿੱਚ ਰਹਿਣਾ, ਇਸ ਦਾ ਬਹੁਤਾ ਫਲ ਹੈ। ਇਸ ਬੰਧਨ ਵਿੱਚ ਖਾਸ ਤੌਰ ਤੇ ਕਾਮ ਤੋਂ ਬਚਣਾ ਹੈ, ਨਹੀਂ ਤੇ ਨੁਕਸਾਨ ਹੋਣ ਦਾ ਵੀ ਡਰ ਹੈ। ਦੂਜਾ ਸਹਿਜ ਖੁੱਲ੍ਹਾ ਪਾਠ ਹੈ, ਉਹ ਚਾਹੇ ਦਿਨ ਵਿੱਚ ਇੱਕ ਅੰਗ ਕਰ ਲਵੋ, ਇਸ ਦਾ ਫਲ ਥੋੜ੍ਹਾ ਹੈ, ਬੰਧਨ ਕੋਈ ਨਹੀਂ ਹੈ। ਸੋ ਪਿਆਰਿਓ, ਸੇਵਾ ਸਿਮਰਨ ਕਰਨਾ ਜ਼ਰੂਰ ਚਾਹੀਦਾ ਹੈ, ਜਿਤਨਾ ਵੀ ਹੋ ਸਕਦਾ ਹੈ। ਨਾਮ ਜਪੋ, ਨਾਮ ਜਪੋ, ਨਾਮ ਜਪੋ, ਨਾਮ ਜਪੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।